ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਕੱਲ੍ਹ ਵੀ ਬੇਨਤੀ ਕੀਤੀ ਗਈ ਸੀ, ਨਗਰ ਪੰਚਾਇਤ ਦੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਸਮੂਹ ਨਗਰ ਨਿਵਾਸੀਆਂ ਦੀ ਇਕੱਤਰਤਾ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ ਹੋ ਚੁੱਕੀ ਹੈ। ਜਿਹੜੇ ਵੀ ਵੀਹ ਵਜੇ ਤੱਕ ਨਹੀਂ ਪਹੁੰਚੇ, ਉਹ ਜਲਦੀ ਤੋਂ ਜਲਦੀ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ। ਦੁਬਾਰਾ ਫਿਰ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਨਗਰ ਪੰਚਾਇਤ ਦੀ ਇਲੈਕਸ਼ਨ ਦੇ ਸੰਬੰਧ ਵਿੱਚ ਆਪੋ ਆਪਣੇ ਸੁਹਿਰਦ ਤੇ ਅਹਿਮ ਵਿਚਾਰ ਦੇਣ ਦੇ ਲਈ ਜਲਦੀ ਤੋਂ ਜਲਦੀ ਪੰਜ ਦਸ ਮਿੰਟਾਂ ਦੇ ਅੰਦਰ ਅੰਦਰ ਗੁਰਦੁਆਰਾ ਗੁਰੂ ਘਰ ਸਾਹਿਬ ਵਿਖੇ ਘਰ ਘਰ ਦਾ ਮੈਂਬਰ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ ਜੀ।
ਜੇ ਬਹਿ ਜਾਓ, ਬ- ਕੋਈ ਬੰਦਾ ਵੀਡੀਓ ਬਣਾਉਣ ਵਾਲਾ ਹੁੰਦਾ, ਉਹ ਸਾਰਿਆਂ ਦੀ ਆਜੂ ਬੈਠਿਆਂ ਤੋਂ।
ਮੂਵੀ ਤਾਂ ਜ਼ਰੂਰੀ ਆ।
ਆ ਜਾਓ ਉਰੇ, ਆ ਜਾਓ ਜੋਰਾ ਸਿੰਘ।
ਬੀੜੀਆਂ ਨੇ।
ਆਹ ਦੇਖੋ, ਇੱਥੇ ਬਹਿ ਜਾਓ ਫਿਰ, ਮਾਰ ਲਓ ਚੌਂਕੜੀ ਮੂਹਰੇ। ਹੋਰ ਹਾਂਜੀ, ਪਰਮ ਸਤਿਕਾਰਯੋਗ ਨਗਰ ਨਿਵਾਸੀ, ਨੌਜਵਾਨ ਸੁਹਿਰਦ ਵੀਰ, ਜਿਹੜੇ ਵੀ ਨਗਰ ਦੀ ਬਿਹਤਰੀ, ਏਕਤਾ, ਇਤਫਾਕ, ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਆ, ਹਰ ਪੰਜ ਸਾਲ ਦੀ ਬਾਅਦ ਜੋ ਆਪਣੀ ਪੰਚਾਇਤੀ ਇਲੈਕਸ਼ਨਾਂ ਹੁੰਦੀਆਂ ਨੇ, ਉਹਦੇ ਸੰਬੰਧ ਦੇ ਵਿੱਚ ਮੇਨ ਮੁੱਦਾ ਮੈਂ ਜ਼ਿਆਦਾ ਲੰਬਾ ਨਾ ਕਰਾਂ, ਕਿਉਂਕਿ ਕਾਫੀ ਸਮੇਂ ਤੋਂ ਤੁਸੀਂ ਉਡੀਕ ਕਰਦੇ ਸੀ। ਆਪਾਂ ਚਾਹੁੰਦੇ ਹਾਂ ਤਕਰੀਬਨ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ ਵੀ ਆਪਾਂ ਜਿਹੜਾ ਇਲੈਕਸ਼ਨ ਤੇ ਵਾਧੂ ਖਰਚਾ, ਪਾਰਟੀਬਾਜ਼ੀ, ਤੂੰ ਮੈਂ ਕਿਸੇ ਕਿਸਮ ਦਾ ਆਪਾਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਚਾਰਾਜੋਈ ਕਰਦੇ ਆ ਰਹੇ ਹਾਂ। ਸੋ ਇਸ ਵਾਰ ਵੀ ਆਪਾਂ ਸਾਰਿਆਂ ਨੇ ਆਪੋ ਆਪਣਾ ਫਰਜ਼ ਸਮਝਦੇ ਹੋਇਆਂ ਜਿੰਨਾ ਵੀ ਕਿਸੇ ਤੋਂ ਯਤਨ ਹੋ ਸਕਦਾ, ਸਾਰੇ ਘਰੋਂ ਚੱਲ ਕੇ ਆਪਾਂ ਗੁਰਦੁਆਰਾ ਸਾਹਿਬ ਵਿਖੇ ਇਸ ਸਥਾਨ ਤੇ ਹਰ ਪੰਜ ਸਾਲ ਬਾਅਦ ਪਹੁੰਚਦੇ ਹਾਂ। ਅੱਜ ਵੀ ਪਹੁੰਚੇ ਹਾਂ। ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਇਸ ਸਥਾਨ ਤੇ ਪਹੁੰਚਣ ਦਾ ਇੱਕੋ ਇੱਕ ਮਕਸਦ ਹੈ ਕਿ ਆਪਾਂ ਸਤਿਗੁਰੂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਦੀ ਛਤਰ ਛਾਇਆ ਦੇ ਹੇਠ ਆਪੋ ਆਪਣੇ ਸੁਹਿਰਦ ਵਿਚਾਰ ਕਿਸੇ ਪ੍ਰਤੀ ਵੀ, ਜਿਵੇਂ ਆਲੇ ਦੁਆਲੇ ਕਈ ਪਿੰਡਾਂ ਦੇ ਵਿੱਚ ਅੱਜ ਸੁਣਨ ਤੇ ਸੋਸ਼ਲ ਮੀਡੀਆ ਤੇ ਆਇਆ ਹੈ ਵੀ ਫਲਾਣੇ ਨਗਰ ਦੇ ਵਿੱਚ ਸਰਬਸੰਮਤੀ ਹੋ ਗਈ, ਫਲਾਣੇ ਨਗਰ ਦੇ ਵਿੱਚ ਸਰਬਸੰਮਤੀ ਹੋ ਗਈ। ਤਰ੍ਹਾਂ ਤਰ੍ਹਾਂ ਦੇ ਵਿਚਾਰ ਹਰੇਕ ਦੇ ਮਨ ਦੇ ਵਿੱਚ ਚੱਲਦੇ ਨੇ। ਮੇਰੀ ਕੋਸ਼ਿਸ਼, ਮੇਰਾ ਆਪਣਾ ਸੁਝਾਅ ਇਹ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਕਰਕੇ ਆਪਾਂ ਨੂੰ ਇਹੋ ਜਿਹੀ ਸੁਮੱਤ ਬਖਸ਼ਣ, ਵਾਧੂ ਖਰਚਿਆਂ ਤੋਂ, ਪਾਰਟੀਬਾਜ਼ੀ ਤੋਂ, ਧੜੇਬੰਦੀ ਤੋਂ ਤੇ ਤੂੰ ਤੂੰ ਮੈਂ ਹੋਣ ਤੋਂ ਬਚਾਅ ਹੋ ਸਕੇ। ਆਪਾਂ ਸਰਬਸੰਮਤੀ ਦੇ ਨਾਲ ਹੁਣ ਜਿਹੜਾ ਹੈ Sarpanch ਚੁਣਨ ਦਾ ਵਾ, ਉਹ ਆਪਾਂ ਸਰਬਸੰਮਤੀ ਦੇ ਨਾਲ ਚੁਣ ਸਕੀਏ। ਜਿਵੇਂ ਤੁਹਾਡੇ ਵਿਚਾਰ ਨੇ, ਸਾਰੇ ਆਪੋ ਆਪਣੇ ਵਿਚਾਰ ਦਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਿੰਘ ਲਾ ਲਓ, ਚਾਰ ਬੰਦੇ ਅਸੀਂ, ਪੰਜ ਚਾਰ ਬੰਦੇ ਕੰਮ ਕਰਦੇ ਆ ਮੂਹਰੇ ਪਾਰਟੀ 'ਚ। ਵੀ ਜੇ ਤੁਹਾਡੀ ਪਿੰਡ ਦੀ ਸਹਿਮਤੀ ਹੈ, ਬਾਕੀ ਤਾਂ ਵੀ ਆਪਾਂ ਹਾਕਮ ਸਿੰਘ ਨੂੰ ਬਣਾ ਦਈਏ, ਪਿੰਡ ਨੂੰ ਆਪਾਂ ਨੂੰ ਕੁਝ ਮਿਲ ਜੂਗਾ ਚਾਰ ਪੈਸੇ। ਬਾਕੀ ਪਿਰਥੀ ਲਾ ਲਓ, ਜਿਵੇਂ ਮੰਨ ਲਓ ਰਲ ਮਿਲ ਕੇ ਸਾਰੇ ਕਰਾਂਗੇ ਆਪਾਂ ਇਹਦੇ ਨਾਲ।
ਦੇਖੋ ਦੇਖੋ Sarpanch, ਤੁਸੀਂ ਆਪਣੇ ਵਿਚਾਰ ਦਿੱਤੇ, Sarpanch ਇਕੱਲਾ Sarpanch ਕੁਝ ਨਹੀਂ ਕਰ ਸਕਦਾ ਹੁੰਦਾ।
ਇਕੱਲਾ ਕੁਛ ਨਹੀਂ ਕਰ ਸਕਦਾ।
ਜਿਹੜਾ ਵੀ ਕੰਮ ਕਰਨਾ ਹੁੰਦਾ ਸਾਰੇ ਨਗਰ ਦੇ ਸਹਿਯੋਗ ਨਾਲ ਤੇ ਸਮੂਹ ਜਿਹੜੇ ਨਗਰ ਦੇ ਪੰਚਾਇਤ ਮੈਂਬਰ ਬਣਾਉਣੇ ਨੇ ਉਹਨਾਂ ਦੇ ਸਹਿਯੋਗ ਦੇ ਨਾਲ। ਅੱਗੇ ਵੀ ਪਹਿਲਾਂ ਆਪਾਂ ਦੇਖਦੇ ਆਏ ਆ ਪਾਰਟੀਬਾਜ਼ੀ ਵੈਸੇ ਤਾਂ ਆਪਾਂ ਕਰਨੀ ਨਹੀਂ, ਪਰ ਇਹ ਵੀ ਦਿਮਾਗ ਦੇ ਵਿੱਚ ਆਪਣੇ ਹੋਣਾ ਚਾਹੀਦਾ ਵੀ ਉੱਪਰ ਜਿਹਦੀ ਸਰਕਾਰ ਆ ਆਪਾਂ ਉਹਨੂੰ ਬਣਾਉਂਦੇ ਹੀ ਆਏ ਆ। ਕੁਦਰਤੀ ਬਣ ਜਾਂਦਾ ਹੁੰਦਾ, ਕਿਉਂਕਿ ਉਤਸੁਕਤਾ ਉਹਨਾਂ ਬੰਦਿਆਂ ਦੇ ਵਿੱਚ ਵੱਧ ਹੁੰਦੀ ਆ ਵੀ ਇਹ ਬੰਦੇ ਯਾਰ ਕੰਮ ਕਰਵਾ ਸਕਦੇ ਨੇ ਜਾਂ ਲੋਕਾਂ ਦੇ ਕੰਮ ਆ ਸਕਦੇ ਨੇ। ਹੋਰ ਆਪੋ ਆਪਣੇ ਵਿਚਾਰ ਅਜਮੇਰ ਸਿੰਘ ਨੇ ਦੱਸਤਾ, ਭਾਈ ਹਾਕਮ ਸਿੰਘ ਦਾ ਨਾਂ, ਪਿਰਥੀ ਸਿੰਘ ਦਾ ਨਾਂ, ਹੋਰ ਜਿਹੜੇ ਵੀ ਮੇਰੇ ਵੀਰ ਕੋਈ ਚਾਹੁੰਦੇ ਨੇ, ਹੋਰ ਕੋਈ ਆਪਦੇ ਆਪ ਵੀ ਕਿਸੇ ਕੋਲ ਟਾਈਮ ਹੈਗਾ, ਪੰਜ ਸਾਲ ਦਾ ਸਮਾਂ, ਤਿੰਨ ਸੌ ਪੈਂਹਠ ਦਿਨ, ਇੱਕ ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਪੰਜ ਸਾਲ ਉਸ ਬੰਦੇ ਨੇ ਸਮਰਪਿਤ ਹੋ ਕੇ ਕੰਮ ਕਰਨਾ ਹੁੰਦਾ, ਕੋਈ ਚੌਧਰ ਨਹੀਂ ਹੈ ਇਹ। ਉਹਨੇ ਤਨ ਮਨ ਧਨ ਸਾਰਾ ਕੁਝ ਹੀ ਵਾਰਨਾ ਨਗਰ ਦੇ ਉੱਤੇ, ਇੱਕ ਇੱਕ ਟੋਕਰਾ ਚੱਕਣਾ ਆਪਣੇ ਆਪਣੀ ਜ਼ਿੰਮੇਵਾਰੀ ਦਾ, ਜਿਹਦੇ ਕੋਲੇ ਕਿਸੇ ਕੋਲੇ ਟਾਈਮ ਹੈਗਾ।
ਆਪਦਾ ਘਰ ਦਾ ਕੰਮ।
ਆਪਾਂ ਇਸੇ ਕਰਕੇ ਆਪਣੇ ਸੁਝਾਅ ਦੇਣ ਦੇ ਖਾਤਰ ਇਕੱਠੇ ਹੋਏ ਆ। ਕੋਈ ਇਹਦੇ ਵਿੱਚ ਕੋਈ ਕਿਸੇ ਕਿਸਮ ਦਾ ਐਉਂ ਨਹੀਂ, ਕਿਸੇ ਨੇ ਕੋਈ ਕੋਈ ਆਪਦਾ ਵਿਚਾਰ ਦੇ ਸਕਦਾ।
ਬਣਾ ਜਿਹਨੂੰ ਮਰਜ਼ੀ ਲਓ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਪਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਬਿਲਕੁਲ ਸਹੀ ਹੈ ਜੀ, ਸਹੀ ਗੱਲ ਆ।
ਸਾਰਿਆਂ ਨੂੰ ਬਿਹਤਰ ਆ ਪਿੰਡ ਦਾ ਵਿਕਾਸ ਹੋਵੇ ਬਸ।
ਬਿਲਕੁਲ
ਦੇਖ, ਪੈਸੇ ਗੌਰਮੈਂਟ ਨੇ ਲਾਉਣੇ ਆ, ਹੈਂ, ਅਸੀਂ ਜੇਬਾਂ 'ਚ ਨਹੀਂ ਲੱਗਣੇ।
ਬਿਲਕੁਲ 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 ਠੀਕ ਹੈ ਜੀ।
ਪਿੰਡ 'ਚ ਕਰਕੇ ਦਿਖਾਉਣ ਕੰਮ, ਬਸ ਵੀ ਆਹ ਸਾਡਾ ਕੰਮ ਕਰਿਆ ਪਿਆ।
ਹਾਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਖਮਤਾ ਵੀ ਹੋਵੇ ਉਹਦੇ ਵਿੱਚ।
ਕੋਈ ਮਰਜ਼ੀ ਚੁਣੋ, ਸਾਨੂੰ ਕੋਈ ਉਹ ਨਹੀਂ, ਪਿੰਡ ਦਾ ਵਿਕਾਸ ਹੋਣਾ ਚਾਹੀਦਾ ਸਾਡੇ ਵਾਸਤੇ ਤਾਂ।
ਵਧੀਆ ਵਧੀਆ ਵਿਚਾਰ ਨੇ ਜੀ।
ਬੇਨਤੀ ਸੁਣ ਲਓ ਜੀ ਭਾਈ, ਕੋਈ ਮਰਜ਼ੀ ਬਣ ਜਾਓ, ਕੋਈ ਖੜ ਜਾਓ, ਸਕੂਲ ਬਾਰੇ ਦੇਖੋ, ਗਰਾਊਂਡ ਬਾਰੇ
ਹਾਂਜੀ, ਬਿਲਕੁਲ।
ਹਾਂ ਜੀ ਹਾਂ।
ਨਾ, ਸਕੂਲ ਬਾਰੇ ਲੋਕ ਲੱਗ ਜਾਂਦੇ।
ਚਲੋ ਹਾਂ, ਪਿੰਡ ਬਾਰੇ ਤਾਂ ਬਹੁਤ ਵਾਰੀ ਉਹਦਾ ਗਰਾਊਂਡ ਬਾਰੇ ਤਾਂ ਕੋਈ ਸੋਚਦਾ ਨਹੀਂ।
ਪਿੰਡ ਬਾਰੇ ਤਾਂ ਲੋਕ ਲੱਗ ਜਾਣੀ ਆ, ਸਕੂਲ ਬਾਰੇ ਦੱਸੋ ਜੀ, ਗਰਾਊਂਡ ਬਾਰੇ। ਕਿਤੇ ਨਾਲੀਆਂ ਦਾ ਕਰ ਦੇਣਗੇ, ਕਿਤੇ
ਬਹੁਤ ਵਧੀਆ, ਇੱਕ ਬਹੁਤ ਵਧੀਆ ਭਾਈ ਪਰਮਿੰਦਰ ਸਿੰਘ ਨੇ ਵਿਚਾਰ ਦਿੱਤੇ ਨੇ। ਦੇਖੋ ਜਿਹੜਾ
ਹਰੇਕ ਬੰਦੇ ਨਾਲ ਸਕੂਲ ਬਾਰੇ ਦੱਸੋ, ਗਰਾਊਂਡ ਬਾਰੇ। ਪਹਿਲੇ ਜਿੰਦਾ ਲੱਗਣਾ, ਗਰਾਊਂਡ ਜ਼ੀਰੋ ਹੈ ਜੀ।
ਜੇ ਦੇਖੋ ਜੀ, ਗਰਾਊਂਡ ਦਾ ਪੱਖੋਂ ਤਾਂ ਆਪਾਂ ਜ਼ੀਰੋ ਹੀ ਆ, ਠੀਕ ਹੈ।
ਆਪਾਂ ਨੂੰ ਬਾਹਰ ਮੇਰੀ ਗੱਲ ਸੁਣੋ, ਇਹ ਆਪਦੇ ਖਰਚੇ ਤੇ ਕਰਦੇ
ਹਾਂ ਇਹ ਹਾਂ, ਉਰੇ ਆ ਜਾ ਤੂੰ, ਉਰੇ ਆ ਜਾ, ਆ ਜਾ ਆ ਜਾ, ਹੋਰ ਹੋਰ ਉਰੇ ਨੂੰ ਹੋ ਜਾ ਤੁਸੀਂ ਯਾਰ। ਇਹੀ ਇਹੀ ਗੱਲਾਂ ਕਰਨ ਦੀ ਖਾਤਰ ਤਾਂ ਆਪਾਂ ਇਕੱਠੇ ਹੋਏ ਆ। ਹਾਂ
ਆਪਾਂ ਨੂੰ ਬਾਹਰਲੇ ਬੰਦਿਆਂ ਨੇ ਪੈਸੇ ਭੇਜੇ ਨੇ ਸਕੂਲ ਬਾਰੇ, ਅੱਜ ਤੱਕ ਕਮਰੇ ਡਿੱਗਣ ਨੂੰ ਤਿਆਰ ਨੇ, ਸਕੂਲ ਦੇ ਅੰਦਰ ਸੱਪ ਫਿਰਦੇ ਨੇ। ਹਟ ਜਾਓ, ਕੋਈ ਮਰਜ਼ੀ ਹਟ ਜਾਓ।
ਠੀਕ ਹੈ, ਉਹਦੇ ਬਾਰੇ ਵਿਚਾਰ ਹੋ ਚੁੱਕੀ ਹੈਗੀ, ਪੈਸੇ ਵੀ ਪੈ ਚੁੱਕੇ ਨੇ, ਸਾਰਾ ਕੁਝ। ਹੁਣ ਹੁਣ ਮੇਰੀ ਗੱਲ ਸੁਣੋ ਜੀ, ਕੋਈ ਨਹੀਂ, ਹੁਣ ਬਹੁਤ ਵਧੀਆ ਵਿਚਾਰ ਨੇ ਆਪਾਂ ਨੂੰ,
ਵਿਚਾਰਾ ਸੈਕਟਰੀ ਸਭ ਕੁਝ ਨੇ, ਮੈਨੂੰ ਪਤਾ ਭਾਈ, ਉਹਦੇ ਬਾਰੇ ਦੱਸੋ। ਬੱਸ ਟੁੱਟਣ ਨੂੰ ਤਿਆਰ ਆ। ਤੂੰ ਪਹਿਲਾਂ ਆਪਾਂ ਗਰਾਊਂਡ ਦਾ ਕੰਮ ਕਰਾਉਣਾ, ਕੋਈ ਮਰਜ਼ੀ ਖੜ ਜਾਓ।
ਜਿਹੜਾ ਵੀ ਬਣੂ ਭਾਈ ਇਹ ਪੁਆਇੰਟ ਨੋਟ ਕਰ ਲਓ।
ਪਹਿਲਾਂ ਬਣਾ ਤਾਂ ਲਓ।
ਬਾਹਰ ਉਹ ਆਪਾਂ ਵਿਚਾਰ ਕਰਨਾ ਵੀਰੇ, ਬਾਅਦ ਦਾ ਬਾਕੀ ਗੱਲ ਆ, ਆਪਾਂ ਵਿਚਾਰ ਦੇਤਾ।
ਨਹੀਂ ਨਹੀਂ ਠੀਕ ਹੈ। ਨਹੀਂ, ਆਪਾਂ ਜੇ ਕਿਸੇ ਜੇ ਕਿਸੇ ਨੂੰ ਐਮਐਲਏ ਵੀ ਬਣਾਉਣੇ ਆ, ਉਹਦੇ ਕੋਲ ਵੀ ਰੱਖਦੇ ਆ ਮੰਗ ਵੀ ਸਾਡੀ ਭਾਈ ਆਹ ਮੰਗ ਆ।
ਜੇ ਪੰਚਾਇਤ ਕੋਲ ਜਾਂਦੇ ਆ, ਪੰਚਾਇਤ ਕਹਿੰਦੀ ਸਕੂਲ ਦਾ ਕੰਮ ਆ, ਸਕੂਲ ਕੋਲ ਜਾਂਦੇ ਆ, ਪੰਚਾਇਤ ਕਹਿੰਦੀ ਕੰਮ। ਠੀਕ ਆ ਫਿਰ ਵਾਰੀ ਜਾ ਕੇ ਆਏ।
ਦੇਖੋ ਹਾਂ
ਅਸੀਂ ਜਿਹੜੇ ਖੇਡਣ ਜਿਹੜੇ ਖੇਡਣ ਵਾਲੇ ਦਸ ਪੰਜ ਦਸ ਮੁੰਡੇ ਆ ਜੀ, ਜਾਂ ਪੰਦਰਾਂ ਵੀਹ ਜਿੰਨੇ ਵੀ ਹੈਗੇ ਹੈਗੇ, ਅਸੀਂ ਜਿੰਨਾ ਵੀ ਕਰਦੇ ਆ ਆਪ ਰਲ ਮਿਲ ਕੇ, ਜੇ ਕੁਛ ਵੀ ਦੋ, ਦੋ ਚਾਰ ਵਾਰ ਬਾਹ ਵੀ ਦਿੱਤਾ, ਸਪਰੇਅ ਵੀ ਕਰਤੀ, ਕੋਈ ਦੱਸ ਦੇ ਜੇ ਪਿੰਡ ਦੇ ਵਿੱਚੋਂ ਕਿਸੇ ਬੰਦੇ ਨੇ
ਠੀਕ ਹੈ, ਠੀਕ ਹੈ, ਠੀਕ
ਕੋਈ ਸਹਿਯੋਗ ਨਹੀਂ ਮਿਲਦਾ ਜੀ ਸਾਨੂੰ, ਹਰ
ਸਾਡੀ ਕੋਈ ਸਹਿਯੋਗ ਦਿੱਤਾ ਹੋਵੇ ਸਾਨੂੰ।
ਠੀਕ ਹੈ,
ਵਾਰੀ ਅਸੀਂ ਆਪਦੇ ਕੋਲੋਂ ਆਪ ਕਰਦੇ ਹਾਂ ਜੀ।
ਅਸੀਂ ਤਾਂ ਕਹਿੰਦੇ ਸਮਾਂ ਦੀ ਆਪਦੇ ਜਵਾਕ ਭੇਜੋ ਗਰਾਊਂਡ ਦੇ ਵਿੱਚ, ਸਾਨੂੰ ਲੋੜ ਆ ਮੁੰਡਿਆਂ ਦੀ। ਸਾਡੇ ਆਲੇ ਦੁਆਲੇ ਦੋ ਪਿੰਡਾਂ ਦੇ ਵਿੱਚੋਂ ਅਸੀਂ ਮੁੰਡੇ ਇਕੱਠੇ ਕਰਕੇ ਤਾਂ ਖੇਡਣ ਜੋਗਾ ਕਰ ਦਿਆਂਗੇ ਪਿੰਡੋਂ। ਜਵਾਕ ਆਪਦੇ ਘਰੋਂ ਭੇਜੋ।
ਹੋ ਗਿਆ ਜੀ, ਹੋ ਗਿਆ। ਤੁਹਾਡੇ ਵਾਲਾ ਤੁਹਾਡੇ ਵਾਲਾ ਪੁਆਇੰਟ ਨੋਟ ਕਰ ਲਓ ਭਾਈ, ਜਿਹਨੇ Sarpanch ਬਣਨਾ।
ਪਹਿਲੇ ਨੰਬਰ ਤੇ ਹੈ ਤਾਂ।
ਪਹਿਲੇ ਨੰਬਰ ਤੇ
ਹਾਂ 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 ਨਹੀਂ ਕੋਈ
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਆ।
ਹਾਂ। ਨੰਬਰ ਨੰਬਰ ਇੱਕ ਸਿੱਖਿਆ ਦਾ ਖੇਤਰ ਅਤੇ ਬੱਚਿਆਂ ਵਾਸਤੇ ਸਕੂਲ ਦਾ ਗਰਾਊਂਡ ਦਾ ਪ੍ਰਬੰਧ ਕਰਨਾ।
ਸਾਰਾ ਪਿੰਡ ਦਾ ਪਾਣੀ ਸਕੂਲ ਚੋਂ ਪੰਜ ਸਾਲ ਹੋ ਗਏ।
ਹਾਂ, ਸਹੀ ਗੱਲ ਹੈ ਜੀ।
ਹਾਂ, ਪਾਣੀ ਦੀ
ਸਾਰਾ ਟੋਬੇ ਦਾ ਪਾਣੀ ਜਿਹੜਾ ਜਾਂਦਾ ਸੀ ਉਹ ਗਰਾਊਂਡ 'ਚ ਆਉਣ ਲੱਗ ਗਿਆ, ਜਿਹੜਾ ਮੂਹਰਲਾ ਗੇਟ ਹੈਗਾ।
ਦੇਖੋ ਬਲਬਲੇ ਬਲਬਲੇ ਹਰੇਕ ਦੇ ਮਨ ਦੇ ਵਿੱਚ ਆਪੋ ਆਪਣੇ ਕਰੋ ਯਾਰ। ਹੁਣ ਜਿਹਾ ਤੁਸੀਂ ਆਪਾਂ ਸਾਰੇ ਵੋਟਾਂ ਤੇ ਵੀ ਕਰਦੇ ਹੀ ਆ, ਆਪਾਂ ਇੱਥੇ ਕਰੋ ਹੁਣ ਜਿਹੜਾ ਕੁਛ ਕਰਨ ਵਾਲਾ, ਜਿਹੜੇ ਬੰਦੇ ਨੂੰ ਬਣਾਉਣਾ ਹੈ ਉਹਦੇ ਧਿਆਨ 'ਚ ਹੋਵੇ ਸਾਰੀ ਗੱਲਬਾਤ। ਹਾਂਜੀ ਹਾਂਜੀ, ਮਹਿੰਦਰ ਸਿੰਘ ਜੀ ਆਓ ਜੀ, ਮਹਿੰਦਰ ਸਿੰਘ।
ਸਭ ਤੋਂ ਪਹਿਲਾਂ ਸਾਰੇ ਪਿੰਡ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤਾਂ ਖੁਸ਼ੀ ਹੈ ਵੀ ਸਾਰੇ ਪਿੰਡ ਨੂੰ ਮਿਲਣ ਲਈ, ਕਿਉਂਕਿ ਵੀਹ ਬਾਈ ਸਾਲ ਹੋ ਗਏ ਘਰੋਂ ਗਏ ਨੂੰ, ਕਿਉਂਕਿ ਇੱਕ ਦਿਨ ਲਈ ਆਉਣੇ ਆਗੇ, ਇੰਨਾ ਟਾਈਮ ਨਹੀਂ ਹੁੰਦਾ ਵੀ ਸਾਰੇ ਮਿਲ ਸਕੀਏ। ਤੇ ਮੇਰੀ ਬੇਨਤੀ ਇਹ ਆ ਵੀ ਜਿੱਥੇ ਗਰਾਊਂਡ ਦੀ ਗੱਲ ਕੀਤੀ, ਚੰਗੀ ਗੱਲ ਆ। ਪਹਿਲਾਂ ਤਾਂ ਵੀਹ ਬਾਈ ਸਾਲਾਂ 'ਚ ਜਦੋਂ ਦੇ ਸੁਰਤ ਨੂੰ ਸੰਭਾਲਿਆ, ਚਾਲੀ ਸਾਲ ਦੀ ਏਜ ਆ ਮੇਰੀ, ਗਲੀਆਂ ਤੇ ਨਾਲੀਆਂ ਤੋਂ ਬਿਨਾਂ ਕੁਝ ਨਹੀਂ ਬਣਿਆ। ਜੇ ਕੁਝ ਬਣਿਆ ਤਾਂ ਦੱਸ ਦਿਓ ਵੀ ਕੋਈ ਨਵੀਂ ਚੀਜ਼ ਬਣੀ ਆ।
ਫਿਰ ਦੂਜੀ ਗੱਲ ਆ, ਮੇਰੇ ਮਨ ਦਾ ਇੱਕੋ ਇੱਕ ਸੁਪਨਾ ਵੀ ਜਿੰਨੀ ਜ਼ਿੰਦਗੀ ਪਰਮਾਤਮਾ ਨੇ ਬਖਸ਼ੀ, ਮਾਣਕੀ ਦਾ ਨਾਂ ਉੱਚਾ ਕਰਨਾ। ਕਿਉਂਕਿ ਮੈਂ ਇੱਕ ਗੱਲ ਬੜੀ ਦਾਅਵੇ ਨਾਲ ਕਹਿਣਾ ਹੁੰਦਾ ਹਰੇਕ ਸਟੇਜ ਦੇ ਉੱਪਰ, ਮੈਂ ਕਿਹਾ ਸਾਡਾ ਪਿੰਡ ਅਜਿਹਾ ਜਿੱਥੇ ਮਸਜਿਦ ਦੇ ਵਿੱਚੋਂ ਵੀ ਜਦੋਂ ਕੋਈ ਅਨਾਉਂਸਮੈਂਟ ਕਰਦਾ, ਉੱਥੇ ਵੀ ਅਸੀਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਇਹ ਕਮਾਲ ਦੀ ਗੱਲ ਹੈਗੀ। ਪਰ ਹੁਣ ਦੁੱਖ ਇਹ ਹੁੰਦਾ, ਗਰਾਊਂਡ ਦੀ ਗੱਲ ਕੀਤੀ ਚੰਗੀ ਗੱਲ ਆ, ਸਿੱਖਿਆ ਦੀ ਗੱਲ ਕੀਤੀ ਚੰਗੀ ਗੱਲ ਆ, ਪਰ ਦੁੱਖ ਹੁੰਦਾ ਜਦੋਂ ਭੋਰਾ ਭੋਰਾ ਬੱਚੇ ਚਿੱਟਾ ਖਾ ਰਹੇ ਨੇ। ਇਹਨੂੰ ਰੋਕਣਾ ਕਿਹਨੇ ਸੀਗਾ? ਪਿੰਡ 'ਚ ਸ਼ਰਾਬ ਵਿਕਦੀ ਆ, ਪਿੰਡ ਚਿੱਟਾ ਵਿਕਦਾ, ਭੋਰਾ ਭੋਰਾ ਬੱਚੇ ਮਰ ਰਹੇ ਨੇ, ਘਰਾਂ ਦੇ ਘਰ ਉੱਜੜ ਰਹੇ ਨੇ। ਆਪਾਂ ਕੀ ਕਰ ਰਹੇ ਹਾਂ? ਪੰਚਾਇਤ ਕੀ ਕਰ ਰਹੀ ਹੈ ਇਹ 'ਚ? ਕਿਉਂਕਿ ਜੇ ਜਿਹੜਾ ਫਸਲ ਲਾਉਂਦਾ ਨਾ ਮਾਲਕ ਹੁੰਦਾ, ਉਹ ਫਸਲ ਦਾ ਧਿਆਨ ਰੱਖਦਾ। ਜਿਹੜੀ ਪੰਚਾਇਤ ਆ ਉਹ ਵੀ ਪਿੰਡ ਦੀ ਬਾੜ ਆ, ਉਹ ਰੱਖ ਹੈਗਾ ਜਿਹੜੀ ਪੰਚਾਇਤ ਆ ਗਈ। ਦੁਨੀਆ ਤੇ ਸਦਾ ਨਹੀਂ ਰਹਿਣਾ, ਜਦੋਂ ਆਪਦੇ ਤੇ ਪੈਂਦੇ ਫੇਰ ਪਤਾ ਲੱਗਦਾ ਵੀ ਹਾਂ ਭਾਈ ਕੀ ਵੀ ਫੇਰ ਆਪਾਂ ਫੇਰ ਪਿੱਟਦੇ ਆਪਾਂ ਵੀ ਹਾਂ ਇਹ ਗਲਤ ਹੋ ਗਿਆ। ਇਸ ਕਰਕੇ ਜਿਹੜੀ ਜਿਹਨੇ ਵੀ ਬਣਨਾ ਜ਼ਰੂਰ ਬਣੋ। ਇੱਕ ਗੱਲ ਇਹ ਵੀ ਹੈ ਕਿ ਸਰਕਾਰ ਦੀ ਮੁਹਤਾਜ ਨਾ ਰਹੋ ਵੀ ਆਪਣੀ ਸਰਕਾਰ, ਕਿਉਂਕਿ ਪੋਲੀਟੀਸ਼ੀਅਨਾਂ ਵਿੱਚ ਹੀ ਮੈਂ ਰਹਿਣਾ, ਉੱਥੇ ਸਾਰਾ ਕੁਝ ਦੇਖ ਰਿਹਾ। ਮੰਤਰੀਆਂ ਨੂੰ ਆਪਣੀ, ਆਪਾਂ ਨੂੰ ਮੰਤਰੀ ਲੋੜ ਨਹੀਂ, ਮੰਤਰੀ ਨੂੰ ਆਪਣੀ ਲੋੜ ਆ। ਆਪਣੇ ਪਿੰਡ ਦਾ ਇੱਕ ਹੋਵੇ, ਜੇ ਆਪਣੇ ਮਨ 'ਚ ਇਹ ਵਹਿਮ ਨਿਕਲ ਜਾਏ ਮੈਂ ਅਕਾਲੀ ਹਾਂ, ਮੈਂ ਆਪ ਵਾਲਾ, ਮੈਂ ਕਾਂਗਰਸੀ ਹਾਂ, ਜੇ ਸਾਡੇ ਪਿੰਡ ਦਾ ਇੱਕ ਹੋਵੇ ਉਹ ਮਿੰਨਤਾਂ ਕਰਨਗੇ, ਹੱਥ ਜੋੜਨਗੇ ਵੀ ਸਾਨੂੰ ਕੰਮ ਦੱਸੋ ਤੁਸੀਂ। ਇਸ ਕਰਕੇ ਮੇਰੀ ਹੱਥ ਜੋੜ ਕੇ ਬਸ ਇੰਨੀ ਬੇਨਤੀ ਆ ਵੀ ਵੀ ਪਿੰਡ ਬਾਰੇ ਸੋਚੋ ਤੁਸੀਂ, ਵੀ ਉਹ ਬਣੋ।
ਨਹੀਂ ਉਹ ਇਸ ਤਰ੍ਹਾਂ ਜੀ, ਉਹ ਸਮਾਂ ਕੱਢ ਦਿੰਦੀ ਹੁੰਦੀ ਹੈ ਪਾਰਟੀ।
ਇਹ ਕੋਈ ਐਡੀ ਨਹੀਂ ਵੀ ਕੋਈ ਬਹੁਤ ਵੱਡਾ ਕੋਈ ਲਾਲ ਬੱਤੀ ਵਾਲੀ ਕੋਈ ਗੱਡੀ ਮਿਲਣੀ ਆ।
ਜੇ ਪਾਰਟੀ ਦਾ ਆਪਾਂ ਬੰਦਾ ਨਹੀਂ ਚੁਣਦੇ, ਪਾਰਟੀ ਸਮਾਂ ਕੱਢ ਦਿੰਦੀ ਹੈ ਲਾਰੇ ਲਾ ਕੇ, ਪਾ- ਪੈਸਾ ਨਹੀਂ ਦਿੰਦੀ ਹੁੰਦੀ ਪਾਰਟੀ, ਕੋਈ ਪਾਰਟੀ ਵੀ ਨਹੀਂ ਪੈਸਾ ਦਿੰਦੀ।
ਹਾਂਜੀ, ਨਹੀਂ ਪੈਸਾ ਸਭ ਕੁਝ ਮਿਲੂਗਾ ਜੇ ਆਪਣੇ, ਮੈਂ ਉੱਥੇ ਫੇਰ ਗੱਲ ਕਰਦਾ, ਉੱਥੇ ਇੱਕ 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 ਜੇ ਆਪਣੇ ਪਿੰਡ ਦਾ ਇੱਕ ਫਿਰ ਸਾਰਾ ਕੁਝ ਹੋਊਗਾ ਇੱਥੇ।
ਠੀਕ ਆ, ਪਿੰਡ ਦਾ ਸਵਾਕ ਹੋਊਗਾ, ਖਬਰ ਤਾਂ ਬਹੁਤ ਵੱਡੀ ਹੋ ਜਾਂਦੀ ਆ, ਪਰ ਪੈਸਾ ਨਹੀਂ।
ਉਹ ਆਪ ਆ ਕੇ ਕਹਿਣਗੇ ਵੀ ਸਾਡੇ ਲਈ ਕੋਈ ਆ ਨਹੀਂ ਰਿਹਾ, ਦੱਸੋ ਵੀ ਕੀ ਹੈ।
ਨਹੀਂ, ਫੇਰ ਵੀ ਉਨੀ ਗੱਲ ਨਹੀਂ ਜੀ ਬਣਦੀ। ਜੇ ਬੰਦਾ ਹੀ ਆਪਾਂ ਉਹੀ ਬਣਾ ਲਈਏ ਤਾਂ ਆਪਾਂ ਨੂੰ ਕੀ ਇਤਰਾਜ਼ ਆ?
ਮੈਂ ਇਹ ਨਹੀਂ ਕਹਿਣਾ ਜਿਵੇਂ
ਬਹੁਤ ਧੰਨਵਾਦ ਜੀ।
ਪਹਿਲੀ ਗੱਲ ਬੇਨਤੀ ਇਹ
ਵੀਰ,
ਨਹੀਂ
ਹੈ,
ਮੈਂ ਹਾਕਮ ਸਿੰਘ ਨਾਲ ਸਹਿਮਤ ਆਂਗਾ, ਇਹ ਵੀ ਗੱਲ ਨਹੀਂ ਵੀ ਮੈਂ ਵੀਰ ਨਾਲ ਸਹਿਮਤ ਨਹੀਂ, ਮੈਂ ਸਹਿਮਤ ਹਾਂ ਵੀ ਉਹ ਬੰਦਾ ਬਣੋ ਵੀ ਜਿਹੜਾ ਪੂਰਾ ਮਤਲਬ ਆ ਆਪਦਾ ਸਮਾਂ ਕੱਢ ਕੇ ਪਿੰਡ ਨੂੰ ਸਮਰਪਿਤ ਹੋ ਜਾਏ ਬਸ।
ਜੇ ਅਸੀਂ ਅਜੇ ਵੀ ਆਪ ਵਾਲਾ ਖੜਾ ਜਾਂ ਅਕਾਲੀ ਖੜਾ ਜਾਂ ਕਾਂਗਰਸੀ ਖੜਾ, ਇਹ ਚ ਵੜ ਕੇ ਤਾਂ ਸਾਡੀ ਸਹਿਮਤੀ ਨਹੀਂ ਹੁੰਦੀ।
ਕਦੇ ਚੋਰੀਆਂ ਹੋ ਰਹੀਆਂ, ਸਿੱਧੇ ਚੋਰਾਂ ਨੂੰ ਕੋਈ ਡਰ ਨਹੀਂ, ਉਹ ਸਿੱਧੇ ਘਰਾਂ 'ਚ ਵੜ ਰਹੇ ਨੇ, ਨਸ਼ਾ ਚਿੱਟਾ ਉਹ ਵਿਕ ਰਿਹਾ, ਵੀ ਕੌਣ ਰੋਕੂ ਇਹਨਾਂ ਨੂੰ?
ਨਾਲ ਆਪਾਂ ਸਹਿਯੋਗ ਕਰੋ, ਪਰ ਬੰਦਾ ਕਾਬਲ ਤੇ ਬੰਦੇ ਦੇ ਕੰਮ ਆਉਣਾ, ਭਾਵੇਂ ਉਹ ਅਕਾਲੀ ਬਣਾਓ ਭਾਵੇਂ ਕਾਂਗਰਸੀ ਬਣਾਓ, ਆਪ ਵਾਲਾ ਬਣਾਓ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਕੋਈ ਵੀ ਹੋਵੇ, ਏ ਟੂ ਜ਼ੈਡ ਹੋਵੇ, ਕਹੇ ਆਪ ਵਾਲਾ। ਹੁਣ ਪਾਰਟੀ ਦਾ ਤਾਂ ਕੋਈ ਮਤਲਬ ਹੀ ਨਹੀਂ ਆਪਣਾ ਹੈਗਾ ਇਹ।
ਦੂਸਰੀ ਗੱਲ ਬੇਨਤੀ ਆ ਵੀ ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਦੇ ਵੀ ਰੁਪਈਏ ਮੋਟੇ ਖਰਚੇ ਨੇ, ਉਹਨਾਂ ਬਾਰੇ ਵੀ ਵਿਚਾਰ ਕਰੋ ਵੀ ਅਗਲੇ ਨੂੰ ਆਪਾਂ ਪਹਿਲਾਂ ਕਢਾਇਆ ਗਿਆ, ਮੁੜ ਕੇ ਜੇ ਕੋਈ ਡਿੱਗ ਪਿਆ, ਕੋਈ ਖੜ ਗਿਆ, ਕਿਵੇਂ ਹੋ ਗਿਆ, ਉਹਨਾਂ ਬਾਰੇ ਵੀ ਵਿਚਾਰ ਕਰੋ।
ਹੂੰ ਹੂੰ
ਉਹ ਤਾਂ ਕਹਿੰਦੇ ਖੜਨਾ ਨਹੀਂ, ਕਾਕੂ ਨੂੰ ਅਸੀਂ ਪੁੱਛਿਆ ਪਹਿਲਾਂ।
ਸੰਮਤੀ ਦੇ ਵਿੱਚ ਗੱਲ ਕਰਦੇ ਜੀ।
ਵੀ ਐਦੋਂ ਵੱਡੀ ਵਧੀਆ ਗੱਲ ਕੋਈ ਨਹੀਂ ਵੀ ਆਪਾਂ ਸਰਬਸੰਮਤੀ ਨਾਲ ਚੁਣ ਲਈ ਆਪਾਂ।
ਦੇਖੋ ਜੀ, ਹਰ ਹਰ ਵਿਅਕਤੀ ਨੂੰ ਜਿਹੜਾ ਘਰੋਂ ਚੱਲ ਕੇ ਇੱਥੇ ਤੱਕ ਆਇਆ, ਉਹ ਆਪਦੇ ਵਿਚਾਰ ਲੈ ਕੇ ਆਇਆ, ਉਹਨੂੰ ਬਲਬਲਾ ਆਪਦਾ ਕੱਢ ਲੈਣਾ ਚਾਹੀਦਾ ਉਰੇ, ਜਿਹੜੀ ਵੀ ਕਿਸੇ ਕਿਸਮ ਦੀ ਹੋ ਸਕਦਾ ਉਹਦੀ ਗੱਲ ਦੇ ਵਿੱਚ ਵਜਨ ਹੋਵੇ ਕੋਈ।
ਨਹੀਂ, ਦੱਸੋ ਦੱਸੋ ਵਿਚਾਰ ਤਾਂ। ਨਹੀਂ, ਵਧੀਆ, ਉਹ ਤਾਂ ਜ਼ਰੂਰੀ ਹੈ।
ਹਾਂ ਹਾਂ,
ਸਹੀ ਗੱਲ ਹੁਣ।
ਨਹੀਂ ਆਪੋ ਆਪ।
ਜੇ ਨਵੇਂ ਮੁੰਡੇ, ਮੈਂ ਪਹਿਲਾਂ ਹੀ ਇਹ ਗੱਲ ਇਹ ਆਖੀ ਆ ਵੀ ਜੀ ਪੰਚਾਇਤ ਨਵੇਂ ਮੁੰਡੇ ਆਉਣ ਵੀ ਜਿਹੜੇ ਕੰਮ ਕਰ ਸਕਦੇ ਨੇ ਜੀ। ਹਾਂਜੀ।
ਬਹੁਤ ਜੀ।
ਨਹੀਂ, ਐ ਨਹੀਂ ਹੋ ਸਕਦੇ। ਦੇਖੋ ਜੀ, ਬੇਨਤੀ ਇਹ ਆ, ਜਿਨ੍ਹਾਂ ਨੂੰ ਨਹੀਂ ਪਤਾ ਸੁਣ ਲਓ, ਜਿਹੜੇ ਵਾਰਡਬੰਦੀ ਦੇ ਵਿੱਚ ਜਿਵੇਂ ਰਿਜ਼ਰਵੇਸ਼ਨ ਹੋਈ ਆ, ਦੇਣੇ ਆਪਾਂ ਨੂੰ ਉਵੇਂ ਹੀ ਪੈਣਗੇ, ਚਾਹੇ ਆਪਾਂ ਸਰਬਸੰਮਤੀ ਨਾਲ ਦੇ ਦਿਓ। ਜਿਵੇਂ ਰਿਜ਼ਰਵੇਸ਼ਨ ਹੋਈ ਆ ਲੇਡੀਜ਼ ਦੀ ਜਾਂ Sarpanch ਦੀ ਰਿਜ਼ਰਵੇਸ਼ਨ ਹੋਈ ਆ, ਦੇਣੇ ਆਪਾਂ ਨੂੰ ਕਾਗਜ਼ੀ ਕਾਰਖਾਨਾ ਪੂਰਤੀ ਆਪਾਂ ਨੂੰ ਉਵੇਂ ਹੀ ਕਰਨੀ ਪਊਗੀ, ਉਹ ਤੋਂ ਬਾਹਰ ਨਹੀਂ ਆਪਾਂ ਕਰ ਸਕਦੇ। ਹਾਂ ਸਰਬ ਜੀ ਹਾਂ, ਚਾਰ ਨੰਬਰ ਉਹਦਾ ਫਾਰਮ ਵੀ ਅਲੱਗ ਹੁੰਦਾ ਹੈ। ਹਾਂ, ਸੰਮਤੀ ਹੋ ਗਈ ਜੀ, ਬਹੁਤ ਪਿੰਡਾਂ ਦੇ ਵਿੱਚ ਹੋ ਗਈ, ਆਪਣੇ ਆਲੇ ਦੁਆਲੇ ਹੀ ਹੋ ਗਈ।
ਨਾ ਗਵਾਂਢੀ ਪਿੰਡ
ਨਹੀਂ ਆਪਾਂ ਵੀ, ਮੇਰੀ ਗੱਲ ਸੁਣੋ ਯਾਰ, ਸਰਬਸੰਮਤੀ ਹੋਈ ਹੈ, ਆਪਣੇ ਵੀ ਵਧੀਆ ਹੈ, ਹੋ ਸਕਦੀ ਹੈ, ਆਪਣੇ ਕਿਉਂ ਨਹੀਂ ਹੋ ਸਕਦੀ?
ਬਸ ਕਹਿਣ ਦਾ ਮਤਲਬ ਇਹੀ ਆ ਵੀ ਜਿਹਨੇ ਚੁਣਨਾ ਆਪਾਂ, ਇਹ ਤਿੰਨ ਤੇ ਚਾਰ ਚੀਜ਼ਾਂ ਜ਼ਰੂਰੀ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ।
ਹੂੰ
ਗਲੀਆਂ ਨਾਲੀਆਂ ਨਹੀਂ, ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਉਹੀ ਬਣਾਤੀ ਉਹੀ ਚੱਲੀ ਜਾਂਦਾ ਸਿਸਟਮ। ਪਿੰਡ ਬਾਰੇ ਸੋਚੀਏ ਪੂਰਾ ਪੂਰਾ, ਬੱਚੇ ਨੇ ਹੱਥਾਂ 'ਚ ਪਲੇ ਨੂੰ ਅੱਜ ਚੋਰ ਬਣੀ, ਕਮਾਲ ਦੀ ਗੱਲ ਵੀ ਕੀ ਇਹ ਐਡਾ ਕੀ ਹੋ ਗਿਆ?
ਹੂੰ
ਇਹੋ ਜਿਹੇ ਕਿਹੜੇ ਵੱ- ਵੱਡੇ ਗੈਂਗਸਟਰ ਆ ਗਏ ਜਿਹੜਾ ਪਿੰਡ 'ਚ ਚਿੱਟਾ ਵੇਚੀ ਜਾਂਦੇ ਨੇ ਜੀ।
ਬਿਲਕੁਲ ਬਿਲਕੁਲ। ਦੇਵ ਸਿੰਘ, ਅਜਮੇਰ ਸਿੰਘ ਨੇ ਭਾਈ ਹਾਕਮ ਸਿੰਘ ਤੇ ਪਿਰਥੀ ਸਿੰਘ, ਪਰਮਿੰਦਰ ਸਿੰਘ।
ਭਾਈ ਹਾਕਮ
ਸਾਡੇ ਚਾਚਾ ਜੀ ਵੀ ਨੇ।
ਭਾਈ ਨਹੀਂ ਨਹੀਂ ਠੀਕ ਹੈ, ਠੀਕ ਹੈ। ਦੇਖੋ ਯਾਰ ਕੋਈ
ਉਹ ਆਪਾਂ ਨਹੀਂ ਭਲਾਈ, ਬੇਨਤੀ ਆ ਸਾਰੇ ਪਿੰਡ ਨੂੰ ਭਾਈ, ਅਸੀਂ ਇਹਨਾਂ ਦੇ ਮੁਕਾਬਲੇ 'ਚ ਨਹੀਂ ਖੜਨਾ, ਇਹ ਬਣਨਾ, ਅਸੀਂ ਇਹਨਾਂ ਦੇ ਨਾਲ ਕੰਮ ਕਰਾਂਗੇ।
ਬਸ ਠੀਕ ਹੈ।
ਅਸੀਂ ਨੀ ਇਹਨਾਂ ਦੇ ਬਰਾਬਰ ਖੜਨਾ, ਅਸੀਂ ਇਹਨਾਂ ਦੇ ਮੁਕਾਬਲੇ ਕੰਮ ਖੜਨਾ ਨਹੀਂ ਹੈਗਾ, ਕੰਮ ਕਰਾਂਗੇ ਇਹਨਾਂ ਦੇ ਨਾਲ ਰਲ ਕੇ।
ਆਪੇ ਆਪੇ ਨਿਕਲੂ ਗੱਲ। ਹੁਣ ਹੁਣ ਯਾਰ ਜਿਹੜੇ ਨੌ ਆ ਗਏ, ਇਹਨਾਂ ਦੀ ਮੀਟਿੰਗ ਬੁਲਾ ਦਿਓ ਬਸ ਉੱਥੇ, ਇਹਨਾਂ ਨੂੰ ਇਕੱਠੇ ਕਰ ਲਓ, ਇਹ ਸਹਿਮਤੀ ਦੇ ਨਾਲ ਕੱਢ ਲੈਣਗੇ ਮੈਂਬਰ ਪੰਚਾਇਤ। ਹਾਂ ਹਾਂਜੀ, ਜਿਹੜੇ ਜਿਹੜੇ ਨੌ ਪ੍ਰਪੋਜ਼ ਸੰਗਤ ਬੰਨਿਓ ਹੋ ਗਏ, ਭਾਈ ਅਜਮੇਰ ਸਿੰਘ ਨੇ ਕਰਤੇ, ਹੋਰ ਸਾਰਿਆਂ ਨੇ ਕਰਤੇ, ਭਾਈ ਸੁਖਦੇਵ ਸਿੰਘ, ਭਾਈ ਪਿਰਥੀ ਪ੍ਰਿਤਪਾਲ ਨੰਬਰਦਾਰ ਤੇ ਭਾਈ ਪਰਮਿੰਦਰ ਸਿੰਘ, ਭਾਈ ਸੇਵਕ ਸਿੰਘ ਤੇ ਭਾਈ ਹਾਕਮ ਸਿੰਘ।
ਦੁਬਾਰਾ ਨਾ ਭਾਈ ਹਾਕਮ ਤੇ ਭਾਈ ਹਾਕਮ ਸਿੰਘ।
ਹੁਣ ਇਦੋਂ ਅਗਲਾ ਪ੍ਰੋਗਰਾਮ ਹੈ ਇਹਨਾਂ ਪੰਜਾਂ ਦੀ ਜਾਂ ਹੋਰ ਜਿਹੜੇ ਨਾਲ ਇੱਛਕ ਨੇ, ਜਿਨ੍ਹਾਂ ਕੋਲ ਸਮਾਂ ਹੈਗਾ, ਮੈਂਬਰ ਪੰਚਾਇਤ ਕੱਢਣੇ, ਇਹਨਾਂ ਦੀ ਮੀਟਿੰਗ ਬੁਲਾ ਦਿਓ, ਇਹ ਆਪਦਾ Sarpanch ਚੁਣ ਲੈਣਗੇ ਕਿਹੜਾ ਕਿਵੇਂ ਕਰਨਾ। ਦੇਖੋ ਜੇ ਆਪਾਂ ਕਹੀਏ ਵੀ ਆਪਾਂ ਸਾਰਿਆਂ ਦੀ ਸਹਿਮਤੀ ਲੈ ਲਾਂਗੇ। ਹਾਂ ਹਾਂਜੀ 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 ਹਾਂ।